ਲਓ ਵੀ ਸੱਜਣੋ, ਤਰੀਕ ਨੋਟ ਕਰੋ 26 ਅਕਤੂਬਰ 2025 ਨੂੰ ਜਿਹੜੀ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਨੀਲੀ ਰਾਵੀ ਤੋਂ। ਦੋਸਤੋ, ਦੋ ਕੱਟੀਆਂ ਜਿਹੜੀਆਂ ਨੀਲੀ ਰਾਵੀ ਦੀਆਂ ਵਿਕਾਊ ਆ ਤੇ ਇੱਕ ਦੋਸਤੋ ਬੂਰੀ ਆ ਆਪਣੇ ਕੋਲੇ ਟੇਢੇ ਕੱਟ ਦੇ ਵਿੱਚ। ਤਿੰਨਾਂ ਕੱਟੀਆਂ ਦੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਦੇਵਾਂਗੇ। ਦੋਸਤੋ, ਪਹਿਲੇ ਨੰਬਰ ਉੱਪਰ ਜਿਹੜੀ ਕੱਟੀ ਤੁਸੀਂ ਦੇਖ ਰਹੇ ਹੋ, ਬਾਰਡਰ ਬੈਲਟ ਦੀ ਕੱਟੀ ਆ, ਬੱਗੀ ਮੁੱਛ ਦੇ ਵਿੱਚ, ਮਣਕਣੀ ਅੱਖ ਆ ਦੋਸਤੋ, ਤੇ ਪਿਛਲੇ ਦੋ ਪੈਰਾਂ ਦੇ ਉੱਪਰ ਬਿਲਕੁਲ ਜਾਇਜ਼ ਜੀ ਮਾਰਕਿੰਗ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸਿੰਗ ਬਿਲਕੁਲ ਨੇੜਿਓਂ ਕੁੰਡਾ ਕਰਨਾ ਸ਼ੁਰੂ ਕਰ ਦਿੱਤਾ। ਬਾਕੀ ਝੋਲੀ ਦੀ ਕੱਟੀ ਜਿਹੜੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ ਸੁਥਰੀ ਆ, ਵਿੱਥੀ ਦੇ ਉੱਪਰ ਥਣ ਤੇ ਵਾਲਾਂ ਵਾਲੀ ਝੋਲੀ ਆ। ਨੰਬਰ 2 ਦੇ ਉੱਪਰ ਦੋਸਤੋ ਬਹੁਤ ਹੀ ਸਾਫ ਸੁਥਰੀ 12-13 ਮਹੀਨਿਆਂ ਦੀ ਕੱਟੀ ਆ ਦੋਸਤੋ। ਸਿੱਧਾ ਪਟਾ ਆਉਂਦਾ ਦੋਸਤੋ, ਮਣਕਣੀ ਅੱਖ ਆ ਤੇ ਇਹਨੇ ਵੀ ਜਿਹੜਾ ਸਿੰਗ ਆ ਨੇੜਿਓਂ ਕੁੰਡਾ ਕਰ ਲਿਆ। ਬਾਕੀ ਦੋਸਤੋ, ਤੋਰੇ ਤਾਰੇ ਦੀ ਕੱਟੀ ਬਿਲਕੁਲ ਸਾਫ ਸੁਥਰੀ ਆ, ਚੰਗੇ ਬਾਡੀ ਢਾਂਚੇ ਦੀ, ਉੱਚੇ ਪਿੱਠ ਪੁੜੀ ਦੇ ਦੋਸਤੋ। ਬਾਕੀ ਚਾਰੇ ਪੈਰਾਂ ਤੇ ਬਿਲਕੁਲ ਜਿਹੜੀ ਜਾਇਜ਼ ਜੀ ਮਾਰਕਿੰਗ ਆ ਤੇ ਬਹੁਤ ਸੋਹਣੇ ਦੁੱਧ ਰਿਕਾਰਡ ਵਾਲੀ ਕੱਟੀ ਆ ਦੋਸਤੋ। ਚੰਗਾ ਦੁੱਧ ਜੇ ਸਾਂਭ ਗਈ ਤਾਂ ਕੱਢੂਗੀ ਆਉਣ ਵਾਲੇ ਸਮੇਂ ਦੇ ਵਿੱਚ, ਤੇ ਜੇ ਚੰਗੇ ਸੀਮਨ ਲੱਗੇ ਤੇ ਬੱਚੇ ਵੀ ਬਹੁਤ ਸੋਹਣੇ ਜਿਹੜੇ ਇਹ ਪਾਊਗੀ। ਬਾਕੀ ਦੋਸਤੋ, ਜੇ ਆਪਾਂ ਸੂਹ ਦੇ ਉੱਪਰ ਨਿਸ਼ਾਨਾ ਤੁਸੀਂ ਦੇਖ ਸਕਦੇ ਆ ਤੇ ਝੋਲੀ ਵੀ ਦੋਸਤੋ ਜਿਹੜੀ ਬਿਲਕੁਲ ਸਾਫ ਸੁਥਰੀ ਤੇ ਵਿੱਥੀ ਦੇ ਉੱਪਰ ਥਣ ਆ ਦੋਸਤੋ। ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਝੋਲੀ ਆ। ਨੰਬਰ 3 ਦੇ ਉੱਪਰ ਵੀਰਾਂ ਦੀ ਮੰਗ ਸੀ ਕਿ ਟੇਢੇ ਕੱਟ ਦੇ ਵਿੱਚ ਸਾਨੂੰ ਬੂਰੀ ਜਿਹੜੀ ਕੱਟੀ ਚਾਹੀਦੀ ਹੈ ਦੋਸਤੋ। 13-14 ਮਹੀਨਿਆਂ ਦੀ ਕੱਟੀ ਲੈ ਕੇ ਆਏ ਆ, ਬਿਲਕੁਲ ਜਾਇਜ਼ ਜੀ ਮਾਰਕਿੰਗ ਆ। ਬਾਕੀ ਝੋਲੀ ਝਾਲੀ ਦੀ ਕੱਟੀ ਇਹ ਵੀ ਦੋਸਤੋ ਬਿਲਕੁਲ ਸਾਫ ਸੁਥਰੀ ਆ, ਵਿੱਥੀ ਦੇ ਉੱਪਰ ਥਣ ਆ ਦੋਸਤੋ। ਜੇ ਤੁਸੀਂ ਦੋਸਤੋ ਤਿੰਨਾਂ ਕੱਟੀਆਂ ਦੇ ਰੇਟ ਦੀ ਜਾਣਕਾਰੀ ਲੈਣੀ ਚਾਹੁੰਦੇ ਆ, ਮਾਲਕ ਵੀਰ ਦਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਦਿੱਤਾ ਗਿਆ, ਤੁਸੀਂ ਫੋਨ ਲਾ ਕੇ ਸੰਪਰਕ ਕਰ ਸਕਦੇ। ਜੇ ਤੁਸੀਂ ਆਪਦੀ ਵੀਡੀਓ ਬਣਾਉਣੀ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜਾਂਦੇ ਜਾਂਦੇ ਪੇਜ ਨੂੰ ਫੋਲੋ ਕਰਿਓ। ਧੰਨਵਾਦ ਜੀ ਅੱਜ ਦੀ ਵੀਡੀਓ ਵੇਖਣ ਦੇ ਲਈ।